ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੇ ਹੋਏਗੀ ਭ੍ਰਿਸ਼ਟ ਅਫਸਰਾਂ ਖਿਲਾਫ ਸਖਤ ਕਾਰਵਾਈ। ਆਮ ਆਦਮੀ ਪਾਰਟੀ ਦੇ ਨੇਤਾ ਜਸਬੀਰ ਸਿੰਘ ਬੀਰ ਨੇ ABP ਸਾਂਝਾ ਨੂੰ ਕਿਹਾ, ਸਾਡੇ ਵਲੰਟੀਅਰ ਹੀ ਕਰਨਗੇ ਭ੍ਰਿਸ਼ਟ ਅਫਸਰਾਂ ਦਾ ਪਰਦਾਫਾਸ਼।
ਆਮ ਆਦਮੀ ਪਾਰਟੀ ਦਾ ਜਿਹੜਾ ਸਿਸਟਮ ਹੈਗਾ, ਇਹ ਤੁਸੀਂ ਦਿੱਲੀ ਦੇ ਵਿੱਚ ਤੁਸੀਂ ਦੇਖਿਆ ਹੈਗਾ, ਜਿਹੜੀ ਨੀਅਤ ਹੈਗੀ ਹੈ, ਇੰਟੈਂਸ਼ਨ ਜਿਹੜੀ ਹੈਗੀ ਹੈ, ਇਹਦੇ 'ਚ ਕੋਈ ਕਿਸੇ ਤਰ੍ਹਾਂ ਦਾ ਵੀ ਜਿਹੜਾ ਮਾਫੀਆ ਹੈਗਾ, ਇਹ ਚੱਲਣਾ ਨਹੀਂ ਹੈਗਾ ਤੇ ਨਾ ਉਹ ਅਧਿਕਾਰੀ ਚੱਲਣੇ ਹੈਗੇ ਆ। ਸਾਨੂੰ ਪਤਾ ਹੈਗਾ ਬਲੂ ਆਈਡ ਕਿਹੜੇ ਆਫੀਸਰਸ ਹੈਗੇ ਆ।
ਅੰਮ੍ਰਿਤਸਰ ਦੇ ਬਾਬਾ ਦੀਪ ਸਿੰਘ ਸਰਾਂ ਦੀ ਪੰਜਵੀਂ ਮੰਜ਼ਿਲ ਤੋਂ ਕੁੱਦ ਕੇ ਨਵਵਿਆਹੁਤਾ ਨੇ ਦਿੱਤੀ ਜਾਨ। ਪਰਿਵਾਰ ਸਮੇਤ ਦਿੱਲੀ ਤੋਂ ਸ੍ਰੀ ਦਰਬਾਰ ਸਾਹਿਬ ਵਿਖੇ ਮੱਥਾ ਟੇਕਣ ਆਈ ਸੀ ਕਮਲਜੀਤ ਕੌਰ। 3 ਮਹੀਨੇ ਪਹਿਲਾਂ ਹੋਇਆ ਸੀ ਵਿਆਹ। ਪਰਿਵਾਰ ਮੁਤਾਬਕ ਮਾਨਸਿਕ ਤੌਰ ਤੇ ਰਹਿੰਦੀ ਸੀ ਪਰੇਸ਼ਾਨ।
ਲੜਕੀ ਦੇ ਪਿਤਾ ਨਾਲ ਸੰਪਰਕ ਕੀਤਾ ਗਿਆ। ਉਹਨੇ ਵੀ ਇਹ ਦੱਸਿਆ ਵੀ ਦਿਮਾਗੀ ਥੋੜ੍ਹੀ ਜਿਹੀ ਪਰੇਸ਼ਾਨ ਸੀਗੀ, ਉਹਦੀ ਦਵਾਈ ਪਹਿਲਾਂ ਵੀ ਚੱਲਦੀ ਸੀ, ਮੈਰਿਜ ਤੋਂ ਪਹਿਲਾਂ ਵੀ ਚੱਲਦੀ ਸੀਗੀ ਤੇ ਇਸ ਵਿੱਚ ਇਹਨਾਂ ਦਾ ਕੋਈ ਕਸੂਰ ਨਹੀਂ।
ਅੰਮ੍ਰਿਤਸਰ ਦੇ ਪੌਸ਼ ਇਲਾਕੇ ਗਾਰਡਨ ਐਵਨਿਊ ਵਿੱਚ ਕੱਪੜਾ ਵਪਾਰੀ ਦੀ ਕੋਠੀ ਚੋਂ ਕਰੀਬ 20 ਲੱਖ ਰੁਪਏ ਦੀ ਚੋਰੀ। ਵੀਰਵਾਰ ਰਾਤ ਜਿਸ ਵੇਲੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਪਰਿਵਾਰ ਦਾ ਕੋਈ ਮੈਂਬਰ ਘਰ ਅੰਦਰ ਨਹੀਂ ਸੀ। ਪੁਲਿਸ ਖੰਗਾਲ ਰਹੀ ਹੈ ਸੀਸੀਟੀਵੀ ਕੈਮਰੇ।
ਅਸੀਂ ਸਾਰੇ ਆਲੇ ਦੁਆਲੇ ਜੋ ਸੀਸੀ ਕੈਮਰੇ ਆ ਜਾਂ ਹੋਰ ਕੋਈ ਇਹਨਾਂ ਦੇ ਸਰਵੈਂਟ ਨੌਕਰ ਵਗੈਰਾ ਆ, ਉਹਨਾਂ ਸਾਰਿਆਂ ਨੂੰ ਇਸ ਵੇਲੇ ਸਾਡੇ ਇਨਵੈਸਟੀਗੇਸ਼ਨ ਸ਼ਾਮਲ ਕਰਾਂਗੇ ਤੇ ਉਹਦੀ ਜਿਹੜੀ ਵਾਰਦਾਤ ਤਰੀਕਾ ਆ, ਉਹ ਤੇ ਇਹ ਹੀ ਆ ਵੀ ਇਹਨਾਂ ਦੀ ਇਨਵਾਲਵਮੈਂਟ ਤੋਂ ਕੋਈ ਜਿਹੜਾ ਨੌਕਰ ਹੈ, ਕੋਈ ਬਾਹਰੋਂ ਬੰਦਾ ਇਮੀਡੀਏਟਲੀ ਕੋਈ ਚੋਰੀ ਨਹੀਂ ਕਰ ਸਕਦਾ।
ਬਰਤਾਨੀਆ ਹੋਵੇਗਾ ਯੂਰਪੀਅਨ ਯੂਨੀਅਨ ਤੋਂ ਵੱਖ। ਯੂਰਪੀਅਨ ਯੂਨੀਅਨ ਵਿੱਚ ਬਰਕਰਾਰ ਰਹਿਣ ਜਾਂ ਵੱਖ ਹੋਣ ਬਾਰੇ ਕਰਵਾਈ VOTING ਵਿੱਚ 51.9% ਲੋਕਾਂ ਨੇ ਦਿੱਤਾ ਵੱਖ ਹੋਣ ਬਾਰੇ ਮਤ। ਭਾਰਤੀ ਵਪਾਰਕ ਬਾਜ਼ਾਰ ਤੇ ਪੈ ਸਕਦਾ ਹੈ ਬੁਰਾ ਅਸਰ। ਯੂਰਪੀਅਨ ਯੂਨੀਅਨ ਦੇ ਨਾਲ ਰਹਿਣ ਦੀ ਹਮਾਇਤ ਕਰਨ ਵਾਲੇ ਬਰਤਾਨਵੀ ਪ੍ਰਧਾਨ ਮੰਤਰੀ ਡੇਵਿਡ ਕੈਮਰੂਨ ਨੇ ਕਿਹਾ, 3 ਮਹੀਨਿਆਂ ਬਾਅਦ ਛੱਡ ਦੇਵਾਂਗਾ ਅਹੁਦਾ।
This is not a decision I've taken lightly, but I do believe it's in the national interest to have a period of stability and then the new leadership required. There is no need for a precise timetable today, but in my view we should aim to have a new Prime Minister in place by the start of the Conservative Party conference in October.
ਬਾਬਾ ਬੰਦਾ ਸਿੰਘ ਬਹਾਦਰ ਦੇ 300ਵੇਂ ਸ਼ਹੀਦੀ ਦਿਹਾੜੇ ਤੇ ਪੰਜਾਬ ਸਰਕਾਰ ਵੱਲੋਂ 3 ਦਿਨਾਂ ਪ੍ਰੋਗਰਾਮ ਕੱਲ੍ਹ ਤੋਂ। ਪਹਿਲੇ ਦਿਨ 25 ਜੂਨ ਨੂੰ ਚੱਪੜਚਿੜੀ 'ਚ ਹੋਵੇਗਾ ਲੇਜ਼ਰ ਸ਼ੋਅ। ਦੂਜੇ ਦਿਨ 26 ਜੂਨ ਨੂੰ ਫਤਿਹਗੜ੍ਹ ਸਾਹਿਬ 'ਚ ਕੇਂਦਰੀ ਗ੍ਰਹਿ ਮੰਤਰੀ ਰਾਜਨਾਥ ਸਿੰਘ ਦੀ ਮੌਜੂਦਗੀ ਵਿੱਚ ਹੋਵੇਗੀ ਪਬਲਿਕ ਕਾਨਫਰੰਸ ਅਤੇ ਤੀਜੇ ਦਿਨ 3 ਜੁਲਾਈ ਨੂੰ ਦਿੱਲੀ 'ਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਰਨਗੇ ਕਿਤਾਬ ਰਿਲੀਜ਼।